ਜੀ ਸਤਿ ਸ੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ, ਬਹੁਤ ਕੁਆਲਿਟੀ ਵਾਲੀਆਂ, ਸੋਹਣੀਆਂ ਤੇ ਸੁਨੱਖੀਆਂ ਝੋਟੀਆਂ। ਦੋ ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਝੋਟੀ ਗੱਬਣ, ਬਹੁਤ ਕੁਆਲਿਟੀ ਵਾਲੀਆਂ। ਆਜੋ ਕਰਦੇ ਆਂ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਨੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ welcome. ਵੱਧ ਤੋਂ ਵੱਧ ਆਹ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਹਾਂਜੀ ਵੀਰ ਜੀ, ਅੱਜ ਕਿੰਨੇ ਝੋਟੀਆਂ?
ਅੱਜ ਝੋਟੀਆਂ ਤਿੰਨ ਜੇ, ਦੋ ਸੂਈਆਂ ਜੇ ਤੇ ਇੱਕ ਝੋਟੀ ਜਿਹੜੀ ਸੂਣ ਵਾਲੀ ਜੇ।
ਹਾਂਜੀ, ਆਹ ਗੱਬਣ ਝੋਟੀ ਦੀ ਪਹਿਲਾਂ ਡਿਟੇਲ ਦੱਸ ਦਿਓ।
ਨਹੀਂ ਨਹੀਂ, ਸਭ ਤੋਂ ਪਹਿਲਾਂ ਇਹਦੀ ਆਹ ਝੋਟੀ ਦੀ ਸੂਈ ਦੀ।
ਸੂਈ ਵਾਲਾ ਜੋ।
ਇਹ ਪਰਸੋਂ ਦੀ ਸੂਈ ਜੇ।
ਹਾਂਜੀ।
ਉਹ ਜੀ ਅੰਪਕਰੇ ਦੇ ਕੱਟੀ ਜੇ ਆ ਵੀ।
ਉਹ ਕੱਟੀ ਆ।
ਉਹ ਵਿਖਾਓ, ਇੱਥੇ ਆ ਗਏ।
ਕੱਟੀ ਮਗਰ ਇਹਦੇ।
ਨਾੜੂ ਨਾਲ ਜੇ।
ਉਹ ਵੇਖੋ ਨਾੜੂ ਨਾਲ ਬਿਲਕੁਲ ਜੈਡ ਬਲੈਕ ਕੱਟੀ ਮਗਰ। ਤੇ ਕਿੰਨਾ ਕੁ ਬੋਲਾ ਤਿਆਰ ਹੈ ਇਸ ਵੇਲੇ?
ਬੋਲਾ ਵੀਰ ਜੀ 9 ਕਿਲੋ ਜੇ ਇਸ ਟਾਈਮ ਤੇ।
9 ਕਿਲੋ ਤਿਆਰ ਆ।
ਹਾਂਜੀ।
ਤੇ ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਆ।
ਤੇ
ਵੇਖੋ ਥਣ।
ਇਹ ਦੂਜੇ ਸੂਏ ਸੂਈ ਜੇ ਐਤਕੀ।
ਹਾਂਜੀ, ਤੇ ਦੰਦਾਂ 'ਚ ਹੋਏਗੀ ਫਿਰ ਇਹ?
ਇਹ ਹੈ ਛਿੱਕੀ ਹੈ, ਪਰ ਹੁਣ ਜਵਾਨ ਹੋ ਗਈ ਹੈ ਵੀ ਕਹੀਏ।
ਹਾਂਜੀ, ਥਣ ਲੇਵੇ ਦੀ ਕੁਆਲਿਟੀ ਵੇਖੋ, ਪੂਰੀ ਵੱਡੀ ਝੋਟੀ ਆ, ਬਹੁਤ ਕੁਆਲਿਟੀ ਵਾਲੀ ਸੋਹਣੀ ਸੁਨੱਖੀ ਝੋਟੀ ਆ। ਬਹੁਤ ਸੋਹਣੀ ਝੋਟੀ ਆ, ਥਣ ਲੇਵੇ ਦੀ ਕੁਆਲਿਟੀ ਵੀ ਬਹੁਤ ਚੰਗੀ ਆ। ਲੈ ਆਓ ਵੀਰ ਜੀ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ ਫਿਰ ਇਹ?
ਵੀਰ ਜੀ, ਉਹ ਪਹਿਲਾਂ ਅੱਟੀ ਨੇ ਦੁੱਧ ਅੱਡਿਆ ਸੀ 11 ਕਿਲੋ। ਐ ਦੂਜਾ ਸੂਆ ਵਾ।
ਹਾਂਜੀ, ਤੇ ਐਰਕਾ ਦੁੱਧ ਕਿੰਨਾ ਕੁ ਚਵਾ ਜਾਏਗੀ?
ਐਤਕੀ
ਕਿੰਨਾ ਕੁ ਦੁੱਧ?
ਤੇਰੇ ਹੇਰਾਂ ਤੋਂ ਉੱਪਰ ਹੀ ਜਾਏਗੀ।
ਹਾਂਜੀ, ਬਹੁਤ ਕੁਆਲਿਟੀ ਆ, ਲੇਵੇ ਲੂਵੇ ਦੀ ਕੁਆਲਿਟੀ ਬਹੁਤ ਚੰਗੀ, ਸੋਹਣੀ ਝੋਟੀ ਆ।
ਹਾਂਜੀ।
ਸੀਲ ਸਲੱਗ ਆ,
ਸੀਲ ਸੀਲ ਕੋਈ ਗੱਲ ਹੀ ਨਹੀਂ।
ਪੂਰੀ ਵੱਡੀ, ਕੱਦ ਕਾਠ ਵੱਡਾ ਹੈ। ਹਾਂਜੀ ਵੀਰ ਜੀ, ਦਾ ਰੇਟ ਕਰਦੇ ਫਿਰ?
ਮੁੱਲ 1 ਲੱਖ ਰੁਪਈਆ।
ਲੱਖ ਰੁਪਈਆ। ਤੇ ਦੇਣੀ ਕਿੰਨੇ ਦੀ ਜਾਇਜ਼?
ਦੇਣੀ 95,000 ਦੀ।
ਮਾਨ ਤਾਨ ਕਰੋ 95 ਚੋਂ ਵੀ।
ਮਾਨ ਤੋਂ ਤੇ ਮੁੱਲ ਹੀ ਨਹੀਂ ਕੋਈ ਕੀਤਾ ਤੇ।
ਕਰ ਦੋ ਮਾਨ ਤਾਨ ਥੋੜਾ ਬਹੁਤਾ, ਕਰ ਦੋ ਮਾਨ ਤਾਨ ਥੋੜਾ ਬਹੁਤਾ ਫਿਰ।
ਹੈਂ, ਇਹ ਦਾਂਗੇ ਝੋਟੀ, ਹਾਂ ਨਾ ਹੀ ਦੇਣੀ 92,000 ਦੀ।
ਉਹ 'ਚੋਂ ਕੋਈ ਵੀਰ ਭਰਾ ਆਏਗਾ ਤੇ ਮਾਨ ਤਾਨ ਹੋ ਜਾਏਗਾ 92 ਚ।
ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
92,000 ਚ ਵੀਰ ਭਰਾ ਕਹਿੰਦੇ, ਵੀਰ ਹੁਣੀ ਕਹਿੰਦੇ ਮਾਨ ਤਾਨ ਕਰ ਦਾਂਗੇ। ਥਣ ਲੇਵੇ ਦੀ ਕੁਆਲਿਟੀ ਬਹੁਤ
ਤੁਸੀਂ ਝੋਟੀ ਦੀ ਕੁਆਲਿਟੀ ਵੇਖੋ ਮਾਂ ਝੋਟੀ ਖਾਲੀ ਕਰ ਦਿੱਤੀ ਤੇ ਫੇਰ ਝੋਟੀ ਇਦਾਂ ਹੋ ਗਈ।
ਜਿਨ ਬਹੁਤ ਹਾਂਜੀ, ਬਹੁਤ ਕੁਆਲਿਟੀ ਵਾਲੀ ਤੇ ਸਾਫ ਆ ਜਿੰਨੀ ਵੀ ਹੈਗੀ, ਸੋਹਣੀ ਸੁਨੱਖੀ ਝੋਟੀ ਸਾਫ ਆ।
ਇੱਥੇ ਆਉਂਦੀ ਜੇ ਆ ਇੱਧਰ ਵੇਖੋ, ਆਹ ਵੇਖੋ ਇੱਥੇ ਆਉਂਦੀ ਹੀ ਆ।
ਥਣ ਲੇਵੇ ਦੀ ਕੁਆਲਿਟੀ ਵੇਖੋ ਤੇ ਕੱਦ ਵੱਡਾ ਹੈ। ਹਾਂਜੀ, ਤਾਂ ਬਹੁਤ ਸੋਹਣੀ ਝੋਟੀ ਆ। ਤੇ ਆਹ 2 ਨੰਬਰ ਵਾਲੀ ਝੋਟੀ ਦੀ ਡਿਟੇਲ।
ਇਹ ਵੀਰ ਜੀ ਤਿਆਰ ਹੀ ਜੇ, ਇਹ ਭਾਵੇਂ ਅੱਜ ਸੂਪੇ ਭਾਵੇਂ ਹਲਕੇ ਸੂਪੇ।
ਹਾਂਜੀ, ਸੂਣ ਵਾਲੀ ਝੋਟੀ। ਹਾਂਜੀ, ਤੇ ਕਿੰਨਾ ਕੁ ਦੁੱਧ ਚ ਆ ਜਾਈਏ?
ਹਾਂਜੀ, ਦੁੱਧ ਇਹਨੇ ਪਹਿਲਾਂ ਝੋਟੀ ਨੇ ਕੱਢਿਆ ਸੀ ਦੁੱਧ 10 ਕਿਲੋ।
10 ਕਿਲੋ। ਇਹ ਵੀ ਕੱਦ ਕਾਠ ਦਾ ਵੱਡਾ ਚੰਗਾ, ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ,
ਇਹ ਵੀ ਸੋਹਣੀ ਝੋਟੀ ਆ,
ਐਤਕੀ ਦੂਜਾ ਵੇਖੋ ਇਹਦੀ ਸਿਹਤ ਦੀ ਕੁਆਲਿਟੀ ਆ ਲਓ।
ਬਹੁਤ ਸੋਹਣੀ ਝੋਟੀ ਆ, ਇਹ ਵੀ ਬਹੁਤ ਕੁਆਲਿਟੀ ਵਾਲੀ ਆ। ਇਹਨੂੰ ਵੀ ਤੋੜ ਦੋ ਜੀ। ਇਹ ਵੀ ਪੂਰੀ ਸਾਫ਼ ਝੋਟੀ ਆ। ਥਣ ਲੇਵੇ ਦੀ ਕੁਆਲਿਟੀ ਇਹਦੀ ਬਹੁਤ ਚੰਗੀ।
ਹੌਲੀ ਲਿਆ, ਹੌਲੀ ਲਿਆ, ਹਾਂ ਕੋ ਕਰਦਾ ਹਾਂ।
ਵੀਰ ਜੀ, ਇਹ ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਇਹ 12 ਕਿਲੋ ਵੀ ਭਾਜੀ ਰਮਾਨ ਨਾ।
12 ਲੀਟਰ।
ਹਾਂਜੀ, ਇਹਦੀ ਥਾਂ ਦੀ ਕੁਆਲਿਟੀ ਦੇਖੋ ਇੱਕ ਵਾਰੀ।
ਤੇ ਇਹਦਾ ਵੀ ਥਣ ਲੇਵਾ ਚੰਗਾ ਲੱਗਾ। ਹਾਂ, ਥਣ ਲੇਵੇ ਦੀ ਕੁਆਲਿਟੀ ਚੰਗੀ। ਮਾੜੀ ਜੀ ਪੂਛ ਫੜ ਲਿਓ। ਥਣ ਆਹ ਵੇਖੋ, ਥਣ ਲੇਵਾ ਬਹੁਤ ਚੰਗਾ ਝੋਟੀ
ਆ ਇਧਰੋਂ ਵੀ ਖਾ ਦਿਓ, ਇਧਰੋਂ ਵੀ ਖਾ ਲਓ, ਇਧਰੋਂ ਵੀ ਦੇਖੋ।
ਇਹਦਾ। ਥਣ ਸੀਲ ਸਲਾਗਾ ਬਹੁਤ, ਉਹਦਾ ਥੋੜੀ ਜਿਹੀ ਕੈਮਰੇ ਤੋਂ ਡਰਦੀ।
ਐ ਭਾਵੇਂ ਸੀਲ ਆ।
ਬਹੁਤ ਕੁਆਲਿਟੀ ਵਾਲਾ ਥਣ ਲੇਵਾ ਲੱਗਾ, ਸੋਹਣੀ ਝੋਟੀ, ਸਾਫ਼ ਝੋਟੀ ਆ। ਇਹ ਦੁੱਧ ਕਿੰਨਾ ਕੁ ਚਵਾ ਜਾਏਗੀ?
ਇਹ ਵੀ ਇਹ 12 ਕਿਲੋ ਰਮਾਨ ਨਾ।
ਤੇ ਇਹਦਾ ਮੁੱਲ?
ਇਹ ਵੀ ਝੋਟੀ ਛੋਟੀ ਨਾ ਕਹੇ ਕੋਈ ਵੀ ਹੈ।
ਇਹ ਵੀ ਵੱਡਾ ਆ ਕੱਦ ਦਾ ਵੀ। ਹਾਂਜੀ, ਤੇ ਇਹਦਾ ਰੇਟ?
ਇਹ ਰੇਟ ਕੋਈ ਨਹੀਂ ਕਰਨਾ, ਹਾਂ ਨਾ ਜੇ ਐਨੀ 76,000 ਦੀ, ਉਹ ਚ 1000, ਉਹ 'ਚ 2000 ਰੁਪਏ ਛੋਟੀ ਹੋਣੀ ਬਸ।
ਮਾਨ ਤਾਨ ਕਰ 76 ਚੋਂ 2000 ਰੁਪਏ ਛੋਟ, 74,000 ਦੀ।
ਹਾਂਜੀ ਬਸ।
ਉਹ ਚੋਂ ਕੋਈ ਫੋਨ ਫਾਨ ਲਾਏ ਮਾਨ ਤਾਨ ਕਰ ਦਾਂਗੇ।
ਹਾਂ
ਇਹਦਾ ਵੀ ਕੱਦ ਕਾਠ ਚੰਗਾ, ਸੋਹਣੀ ਸੁਨੱਖੀ ਝੋਟੀ ਆ, ਲੇਵੇ ਭਾਂਡੇ ਦੀ ਬਹੁਤ ਸਾਫ਼ ਆ ਝੋਟੀ। ਹਾਂਜੀ, ਡੇਢ ਸਾਲ ਦੁੱਧ ਕਿੰਨਾ ਕੁ ਤਿਆਰ? ਇਹ ਸੂਈ ਜਾਂ
ਵੀ ਰੁਕ ਜਾ, ਰੁਕ ਜਾ। ਇਹ ਭਾਜੀ ਝੋਟੀ ਸੂਈ ਜੇ 9 ਕਿਲੋ ਜੇ ਥੱਲੇ ਤੇ ਤਿਆਰ।
ਤਿਆਰ? ਹਾਂਜੀ, ਤੇ
ਸੂਈ ਨੂੰ ਅੱਜ 11 12 ਦਿਨ ਹੋ ਗਏ ਉਧਰ ਉਹ ਹੱਥ।
ਹਾਂਜੀ, ਆ ਖੋਲ ਤੇ ਫਿਰ ਵਿਖਾ ਦਿੰਦੇ ਨਾਲ ਹੀ। ਹਾਂਜੀ
ਇਹਦੀ ਇਹ ਹੈ ਵੀ ਭਾਵੇਂ ਬੱਚਾ ਛੱਡ ਕੇ ਇਹਨੂੰ ਪਸਮ ਖਾ ਲਓ ਤੇ ਭਾਵੇਂ ਹੱਥ ਨਾਲ ਬਹਿ ਕੇ।
ਹਾਂਜੀ ਹਾਂਜੀ, ਇਹ ਵੀ ਸੋਹਣੀ ਸੁਨੱਖੀ, ਸਿੰਗ ਸੁੰਗ ਦੀ ਕੁਆਲਿਟੀ ਵੀ ਇਹਦੀ ਬਹੁਤ ਚੰਗੀ ਝੋਟੀ, ਬਹੁਤ ਇਹ ਵੀ ਸੋਹਣੀ ਸਾਫ਼ ਝੋਟੀ ਆ, ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਹਾਂ
ਤੁਹਾਨੂੰ ਵਿਖਾਉਂਦੇ ਆ। ਇਹਦਾ ਵੀ ਕੱਦ ਕਾਠ ਚੰਗਾ ਹੈ ਤੇ ਲੇਵੇ ਲੂਵੇ ਦੀ ਬਹੁਤ ਸਾਫ਼ ਆ ਝੋਟੀ।
ਮੈਂ ਮੁੰਡਾ ਕੈਮਰਾ ਦਿੱਤਾ ਇਹਨੂੰ, ਵੇਖੋ ਕੀ ਕਰਦੇ। ਲੰਮੀ ਤੋਰ ਹਾਂ ਮਈ ਓਏ। ਛੇਤੀ ਇਹਨੂੰ ਉਹ ਗਾਂਹ ਲੰਮੀ ਤੋਰ ਕੇ ਮਈ ਵਿਖਾਲ। ਕੈਮਰਾਮੈਨ ਸਾਹਿਬ, ਕਹੋ ਗਾਂਹ ਲੰਮੀ ਤੋਰੋ।
ਤੋਰੋ ਤੋਰੋ।
ਕਹਿ ਹਾਂ, ਉਹਨੇ ਫੇਰ ਉੱਥੇ ਘੁਮਾਤੀ ਅੰਦਰ ਨੂੰ ਤੋਰ।
ਆ ਤੋਰ ਦਿਓ, ਮਰਜੀ ਲੰਮੀ ਤੋਰ ਦਿਓ।
ਲਓ ਜੀ ਲਓ।
ਇਹਦੀ ਵੀ ਬਹੁਤ ਸਾਫ਼ ਝੋਟੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਹੈ ਤੇ ਥਣ ਲੇਵੇ ਦੀ ਕੁਆਲਿਟੀ ਇਹਦੀ ਬਹੁਤ ਚੰਗੀ ਝੋਟੀ ਆ। ਇਹਦੀ ਵੀ ਬਹੁਤ ਸਿੰਗ ਸੁੰਗ ਝੋਟੀ ਕੁਆਲਿਟੀ ਵਾਲੀ ਆ। ਇਹਦਾ ਵੀ ਕੱਦ ਕਾਠ ਚੰਗਾ ਤੇ ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਥਣ ਤੇ ਲੇਵੇ ਭਾਂਡੇ ਵਾਲਾ ਬਹੁਤ ਕੁਆਲਿਟੀ ਦੀ ਆ। ਵੀਰ ਜੀ, ਇਹ ਦੁੱਧ ਕਿੰਨਾ ਕੁ ਚਵਾ ਜਾਈ?
ਦੁੱਧ ਭਾਜੀ 9 ਕਿਲੋ ਆ, ਉੱਤੇ ਵੀ 11 ਕਿਲੋ ਅਰਮਾਨ ਕਰ ਜੇਗੀ।
ਹਾਂਜੀ, ਤੇ ਇਹਦਾ ਰੇਟ?
ਰੇਟ ਇਹਦਾ ਮੁੱਲ ਕੋਈ 70 ਕੁਛ ਨਹੀਂ, ਇਹ ਹਾਂ ਨਾ ਦੇਣੇ 65,000 ਦੀ, ਸਿਰਫ ਉਹ 'ਚ 1000 ਰੁਪਈਆ ਛੋਟ ਹੋਣੀ ਬਸ।
ਹਾਂਜੀ, 64,000 ਚ ਮਾਨਤਾਨ ਹੋਣਾ।
ਹਾਂਜੀ।
ਇਹ ਵੇਖੋ ਝੋਟੀ, ਇਹ ਵੀ ਬਹੁਤ ਸਾਫ਼ ਆ, ਸੋਹਣੀ ਸੁਨੱਖੀ ਝੋਟੀ ਆ। ਵੇਖੋ, ਬਹੁਤ ਕੁਆਲਿਟੀ ਵਾਲੀ ਝੋਟੀ ਆ। ਇਹਦਾ ਲੇਵਾ ਭਾਂਡਾ ਇਹਦਾ ਵੀ ਬਹੁਤ ਚੰਗਾ, ਸਾਫ਼ ਲੇਵਾ ਲੱਗਾ। ਵੇਖੋ ਝੋਟੀਆਂ ਵੀਰ ਕੋ ਬਹੁਤ ਸੋਹਣੀਆਂ ਝੋਟੀਆਂ, ਤਿੰਨੇ ਝੋਟੀਆਂ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਝੋਟੀ।
ਉਹ ਜਿਹੜੇ ਆਏ ਦੂਜੇ ਨਾ ਦੂਜੇ
ਬਹੁਤ ਕੁਆਲਿਟੀ ਵਾਲੀ ਸੋਹਣੀ ਸੁਨੱਖੀ ਝੋਟੀ ਆ ਤੇ ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ।
ਇੱਧਰ ਕਰੇ ਨਾ ਆ ਨਾਰਾਂ ਕੋਈ।
ਹਾਂਜੀ, ਆਹ ਵੇਖੋ, ਆਹ ਵੇਖੋ ਨਾੜਾਂ ਨੂੜਾਂ, ਇਹ ਬਹੁਤ ਸੋਹਣੀ ਝੋਟੀ ਆ।
ਆਹ ਇੱਧਰ ਵੇਖੋ ਝੋਟੀ।
ਹਾਂਜੀ ਵੀਰ ਜੀ, ਐਡਰੈਸ ਬੋਲ ਦਿਓ ਇੱਕ ਵਾਰੀ।
ਇਹ ਪਿੰਡ ਸ਼ਿਕਾਰ ਮਾਛੀ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਹੈ ਡੇਰਾ ਬਾਬਾ ਨਾਨਕ। ਫੋਨ ਨੰਬਰ 628747 75100।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।